ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਕਿਸਾਨ ਦੀ ਕਹਾਣੀ ਦੱਸਣ ਜਾ ਰਹੀ ਹਾਂ ਜਿਸ ਦੇ ਵੱਡੇ ਸੁਪਨੇ ਸਨ, ਪਰ ਉਸ ਦੀਆਂ ਆਦਤਾਂ ਉਸ ਦੇ ਸੁਪਨਿਆਂ ਦੇ ਰਾਹ ਵਿੱਚ ਰੁਕਾਵਟ ਬਣ ਰਹੀਆਂ ਸਨ। ਇਸ ਕਿਸਾਨ ਦਾ ਨਾਮ ਸ਼ਾਮੂ ਸੀ। ਸ਼ਾਮੂ ਕੋਲ ਜ਼ਮੀਨ ਸੀ, ਬਲਦ ਸਨ, ਬੀਜ ਸਨ ਅਤੇ ਵੱਡੇ ਸੁਪਨੇ ਸਨ। ਹਰ ਰੋਜ਼ ਉਹ ਸੋਚਦਾ ਸੀ, ਇੱਕ ਦਿਨ ਮੈਂ ਪੂਰੇ ਪਿੰਡ ਦਾ ਸਭ ਤੋਂ ਸਫਲ ਕਿਸਾਨ ਬਣਾਂਗਾ। ਮੇਰੇ ਖੇਤ ਹਰੇ ਭਰੇ ਹੋਣਗੇ। ਮੇਰੀ ਮਿਹਨਤ ਸਾਰਿਆਂ ਲਈ ਪ੍ਰੇਰਣਾ ਬਣੇਗੀ। ਪਰ ਸ਼ਾਮੂ ਵਿੱਚ ਇੱਕ ਵੱਡੀ ਕਮੀ ਸੀ, ਆਲਸ। ਉਹ ਹਮੇਸ਼ਾ ਕਹਿੰਦਾ ਸੀ, ਮੈਂ ਕੱਲ੍ਹ ਤੋਂ ਸਖਤ ਮਿਹਨਤ ਕਰਾਂਗਾ। ਧੁੱਪ ਦੀਆਂ ਪਹਿਲੀਆਂ ਕਿਰਨਾਂ ਖੇਤਾਂ ਤੇ ਪੈ ਰਹੀਆਂ ਸਨ। ਪੰਛੀਆਂ ਦੀ ਚਹਿਕ, ਬਲਦਾਂ ਦੀਆਂ ਘੰਟੀਆਂ ਅਤੇ ਨਰਮ ਹਵਾ ਜੀਵਨ ਦਾ ਪ੍ਰਤੀਕ ਲੱਗ ਰਹੀਆਂ ਸਨ। ਪਰ ਸ਼ਾਮੂ ਖੇਤਾਂ ਵਿੱਚ ਨਹੀਂ ਸੀ। ਉਹ ਇੱਕ ਵੱਡੇ ਦਰੱਖਤ ਦੀ ਛਾਂ ਹੇਠਾਂ ਸੁੱਤਾ ਹੋਇਆ ਸੀ। ਸ਼ਾਮੂ ਸੋਚਦਾ, ਮੈਨੂੰ ਹੁਣ ਆਰਾਮ ਕਰਨ ਦਿਓ, ਕੰਮ ਬਾਅਦ ਵਿੱਚ ਕਰ ਲਵਾਂਗਾ। ਮੇਰੀ ਮਿਹਨਤ ਕੱਲ੍ਹ ਤੋਂ ਸ਼ੁਰੂ ਹੋਵੇਗੀ। ਅਤੇ ਉਹ ਇਹੀ ਗੱਲ ਵਾਰ-ਵਾਰ ਕਹਿੰਦਾ ਰਿਹਾ। ਹਰ ਰੋਜ਼ ਕੋਈ ਨਾ ਕੋਈ ਬਹਾਨਾ ਹੁੰਦਾ ਸੀ। ਕਦੇ ਸੂਰਜ ਬਹੁਤ ਤੇਜ਼ ਹੁੰਦਾ, ਕਦੇ ਮੀਂਹ ਪੈ ਜਾਂਦਾ, ਕਦੇ ਉਹ ਆਪਣੇ ਆਪ ਨੂੰ ਥੱਕਿਆ ਹੋਇਆ ਮਹਿਸੂਸ ਕਰਦਾ। ਪਰ ਸਮਾਂ ਲੰਘਦਾ ਗਿਆ। ਬੀਜ ਸੁੱਕ ਗਏ, ਮਿੱਟੀ ਸਖਤ ਹੋ ਗਈ ਅਤੇ ਖੇਤ ਬੰਜਰ ਹੋ ਗਏ। ਸ਼ਾਮੂ ਦੇ ਦੋਸਤ ਵਿਵੇਕ ਦੀਆਂ ਆਦਤਾਂ ਬਿਲਕੁਲ ਉਲਟ ਸਨ। ਵਿਵੇਕ ਹਰ ਰੋਜ਼ ਸਵੇਰੇ 4 ਵਜੇ ਉੱਠਦਾ ਸੀ। ਉਹ ਬਲਦ ਜੋੜਦਾ, ਖੇਤ ਹਲ ਕਰਦਾ, ਬੀਜ ਬੀਜਦਾ ਅਤੇ ਖੇਤ ਦੀ ਸੰਭਾਲ ਕਰਦਾ। ਧੁੱਪ ਹੋਵੇ ਜਾਂ ਮੀਂਹ, ਵਿਵੇਕ ਕਦੇ ਨਹੀਂ ਰੁਕਦਾ ਸੀ। ਲੋਕ ਉਸ ਨੂੰ ਪੁੱਛਦੇ, ਤੂੰ ਇੰਨੀ ਮਿਹਨਤ ਕਿਉਂ ਕਰਦਾ ਹੈ? ਥੋੜ੍ਹਾ ਆਰਾਮ ਵੀ ਕਰ ਲਿਆ ਕਰ। ਵਿਵੇਕ ਹੱਸ ਕੇ ਕਹਿੰਦਾ, ਮੈਂ ਉਦੋਂ ਹੀ ਆਰਾਮ ਕਰਾਂਗਾ ਜਦੋਂ ਫਸਲਾਂ ਮੇਰੀ ਮਿਹਨਤ ਦਾ ਫਲ ਦੇਣਗੀਆਂ। ਕੁਝ ਮਹੀਨਿਆਂ ਵਿੱਚ ਹੀ ਵਿਵੇਕ ਦੇ ਖੇਤ ਸੁਨਹਿਰੀ ਫਸਲਾਂ ਨਾਲ ਲਹਿਰਾਉਣ ਲੱਗ ਪਏ, ਜਦਕਿ ਸ਼ਾਮੂ ਦੇ ਖੇਤ ਸੁੱਕੇ ਤੇ ਉਜਾੜ ਰਹੇ। ਇੱਕ ਰਾਤ ਸ਼ਾਮੂ ਆਪਣੇ ਸੁੱਕੇ ਖੇਤ ਵਿੱਚ ਇਕੱਲਾ ਬੈਠਾ ਸੀ। ਚੰਨ ਦੀ ਰੌਸ਼ਨੀ ਮਿੱਟੀ ਤੇ ਪੈ ਰਹੀ ਸੀ, ਪਰ ਖੇਤ ਸੁੰਨੇ ਪਏ ਸਨ। ਉਸ ਦੇ ਹੱਥਾਂ ਵਿੱਚ ਬੀਜ ਸਨ ਅਤੇ ਦਿਲ ਵਿੱਚ ਗਹਿਰਾ ਪਛਤਾਵਾ। ਉਹ ਸੋਚ ਰਿਹਾ ਸੀ, ਮੈਂ ਹਮੇਸ਼ਾ ਕੱਲ੍ਹ ਕਿਉਂ ਕਹਿੰਦਾ ਰਿਹਾ? ਮੈਂ ਸਮੇਂ ਤੇ ਸਖਤ ਮਿਹਨਤ ਕਿਉਂ ਨਹੀਂ ਕੀਤੀ? ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੇ ਆਪ ਨਾਲ ਕਿਹਾ, ਰੱਬਾ, ਮੈਂ ਸਭ ਕੁਝ ਇਸ ਲਈ ਗੁਆ ਦਿੱਤਾ ਕਿਉਂਕਿ ਮੈਂ ਕੰਮ ਨਹੀਂ ਕੀਤਾ। ਉਸ ਪਲ ਉਸ ਨੂੰ ਅਹਿਸਾਸ ਹੋਇਆ, ਸੁਪਨੇ ਸਿਰਫ ਦੇਖਣ ਨਾਲ ਪੂਰੇ ਨਹੀਂ ਹੁੰਦੇ। ਉਹਨਾਂ ਲਈ ਹਰ ਰੋਜ਼ ਸਖਤ ਮਿਹਨਤ ਦੀ ਲੋੜ ਹੁੰਦੀ ਹੈ। ਅਗਲੀ ਸਵੇਰ ਸੂਰਜ ਚੜ੍ਹਿਆ ਅਤੇ ਸ਼ਾਮੂ ਦਾ ਇਰਾਦਾ ਬਦਲ ਚੁੱਕਾ ਸੀ। ਉਸਨੇ ਕਿਹਾ, ਕੱਲ੍ਹ ਨਹੀਂ, ਅੱਜ। ਸ਼ਾਮੂ ਨੇ ਬਲਦ ਜੋੜੇ, ਹਲ ਫੜਿਆ ਅਤੇ ਕੰਮ ਵਿੱਚ ਜੁਟ ਗਿਆ। ਹੌਲੀ-ਹੌਲੀ ਹਰ ਰੋਜ਼ ਉਸਨੇ ਛੋਟੇ-ਛੋਟੇ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ। ਬੀਜ ਉੱਗਣ ਲੱਗੇ, ਮਿੱਟੀ ਵਿੱਚ ਫਿਰ ਤੋਂ ਜਾਨ ਆ ਗਈ ਅਤੇ ਖੇਤ ਹਰੇ ਹੋ ਗਏ। ਪਿੰਡ ਵਾਸੀ ਇਹ ਸਭ ਦੇਖ ਕੇ ਹੈਰਾਨ ਰਹਿ ਗਏ। ਸ਼ਾਮੂ ਸੱਚਮੁੱਚ ਬਦਲ ਗਿਆ ਸੀ। ਰਾਹ ਆਸਾਨ ਨਹੀਂ ਸੀ। ਕਈ ਵਾਰ ਸੂਰਜ ਬਹੁਤ ਤਿੱਖਾ ਹੁੰਦਾ, ਕਈ ਵਾਰ ਮੀਂਹ ਕਾਰਨ ਕੰਮ ਰੁਕ ਜਾਂਦਾ। ਪਰ ਸ਼ਾਮੂ ਨੇ ਕਦੇ ਹਾਰ ਨਹੀਂ ਮੰਨੀ। ਉਸਨੇ ਸਿੱਖ ਲਿਆ ਸੀ ਕਿ ਛੋਟੇ ਕਦਮ ਵੀ ਵੱਡਾ ਬਦਲਾਅ ਲਿਆ ਸਕਦੇ ਹਨ। ਹਰ ਰੋਜ਼ ਦੀ ਸਖਤ ਮਿਹਨਤ ਅਤੇ ਧੀਰਜ ਹੀ ਸਫਲਤਾ ਦੀ ਅਸਲੀ ਕੁੰਜੀ ਹੈ। ਸਮੇਂ ਦੇ ਨਾਲ ਸ਼ਾਮੂ ਪਿੰਡ ਦੇ ਲੋਕਾਂ ਲਈ ਪ੍ਰੇਰਣਾ ਬਣ ਗਿਆ।
ਉਹ ਸਾਰਿਆਂ ਨੂੰ ਸਿਖਾਉਂਦਾ ਕਿ ਸੁਪਨੇ ਸਿਰਫ ਸਖਤ ਮਿਹਨਤ ਅਤੇ ਧੀਰਜ ਨਾਲ ਹੀ ਸਾਕਾਰ ਹੁੰਦੇ ਹਨ। ਸਾਲਾਂ ਬਾਅਦ ਸ਼ਾਮੂ ਪਿੰਡ ਦਾ ਸਭ ਤੋਂ ਸਫਲ ਅਤੇ ਮਿਹਨਤੀ ਕਿਸਾਨ ਬਣ ਗਿਆ। ਉਸ ਦੇ ਖੇਤ ਹਰੇ ਭਰੇ ਸਨ, ਫਸਲਾਂ ਭਰਪੂਰ ਸਨ ਅਤੇ ਉਸ ਦੀ ਕਹਾਣੀ ਹਰ ਕਿਸੇ ਲਈ ਪ੍ਰੇਰਣਾ ਸੀ। ਅੱਜ ਸ਼ਾਮੂ ਦੂਜਿਆਂ ਨੂੰ ਇਹੀ ਸਿੱਖ ਦਿੰਦਾ ਹੈ, ਸੁਪਨੇ ਦੇਖਣ ਨਾਲ ਕੁਝ ਨਹੀਂ ਮਿਲਦਾ, ਉਹਨਾਂ ਨੂੰ ਪੂਰਾ ਕਰਨ ਲਈ ਅੱਜ ਕੰਮ ਕਰਨਾ ਪੈਂਦਾ ਹੈ। ਕੱਲ੍ਹ ਕਦੇ ਨਹੀਂ ਆਉਂਦਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਬਕ ਮਿਲਦਾ ਹੈ ਕਿ ਚੀਜ਼ਾਂ ਤਦ ਹੀ ਬਦਲਦੀਆਂ ਹਨ ਜਦੋਂ ਅਸੀਂ ਅੱਜ ਮਿਹਨਤ ਕਰਦੇ ਹਾਂ। ਕੱਲ੍ਹ ਕਹਿਣ ਨਾਲ ਕੁਝ ਨਹੀਂ ਬਦਲਦਾ। ਅੱਜ ਹੀ ਸ਼ੁਰੂ ਕਰੋ, ਛੋਟੇ ਕਦਮ ਚੁੱਕੋ ਅਤੇ ਅੱਗੇ ਵਧਦੇ ਰਹੋ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ Golden Feather Tales ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਜੀ।